ਲੋਕ ਨਿਰਮਾਣ ਵਿਭਾਗ punjab ਸਾਡੇ ਵਿੱਚ ਪਹੁੰਚ ਚੁੱਕੇ ਨੇ। ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ ਆਖਦੇ ਹਾਂ।
ਹੈਲੋ।
ਮਦਨ ਲਾਲ ਬੱਗਾ ਜੀ, ਜੀ ਆਇਆਂ ਨੂੰ ਸਰ।
ਰਾਸ਼ਟਰੀ ਸਲੂਟ, ਸਲਾਮੇ ਚਿੱਤ।
ਸਮਾਗਮ 77ਵਾਂ ਗਣਤੰਤਰ ਦਿਵਸ ਸਾਡੇ ਸਾਰਿਆਂ ਲਈ ਖਾਸ ਵਿਸ਼ੇਸ਼ ਹੈ, ਜਦੋਂ ਲੁਧਿਆਣਾ ਦੇ ਵਿੱਚ ਸਾਡੇ ਮੁੱਖ ਮਹਿਮਾਨ ਜੀ ਸਰਦਾਰ ਹਰਭਜਨ ਸਿੰਘ ਜੀ, ਮਾਨਯੋਗ ਕੈਬਨਿਟ ਮੰਤਰੀ, ਲੋਕ ਨਿਰਮਾਣ ਵਿਭਾਗ punjab ਸਾਡੇ ਵਿੱਚ।
ਜਨਰਲ ਸਲੂਟ, ਸਲਾਮੇ ਚਿੱਤ।
ਜੀ ਆਇਆਂ ਨੂੰ ਸਰ। ਜਸਕਰਨਜੀਤ ਸਿੰਘ ਤੇਜਾ ਜੀ, ਸੈਸ਼ਨ ਜੱਜ ਜ਼ਿਲ੍ਹਾ ਲੁਧਿਆਣਾ, ਐਡੀਸ਼ਨਲ ਸੈਸ਼ਨ ਜੱਜ ਸਾਹਿਬਾਨ, ਸੀਜੇਐਮ ਸਾਹਿਬਾਨ, ਸਾਰੇ ਹੀ ਸਾਡੇ
ਸਰ, ਇਹ ਦੇਖ ਲਿਆ ਕਰੋ ਮਨੀਸ਼।
ਸ਼੍ਰੀ ਸਵਪਨ ਸ਼ਰਮਾ ਜੀ, ਕੈਬਨਿਟ ਮੰਤਰੀ, ਲੋਕ ਨਿਰਮਾਣ ਵਿਭਾਗ punjab ਸਾਡੇ ਵਿੱਚ ਪਹੁੰਚ ਚੁੱਕੇ ਨੇ। ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ ਆਖਦੇ ਹਾਂ। ਨਿਰੀਖਣ ਕਰਨ ਦੇ ਲਈ ਹਿਮਾਂਸ਼ੂ ਜੈਨ ਅਤੇ ਪੁਲਿਸ ਕਮਿਸ਼ਨਰ ਲੁਧਿਆਣਾ ਸ਼੍ਰੀ ਸਵਪਨ ਸ਼ਰਮਾ ਜੀ, ਸਾਡੇ ਲਈ ਬੜੇ ਹੀ ਮਾਣ ਮੱਤੇ ਪਲ। 26 ਜਨਵਰੀ ਦਾ ਇਹ ਦਿਨ ਸਾਡੇ ਸਾਰਿਆਂ ਦੇ ਲਈ ਵੱਧ ਵੋਟਾਂ ਦੇ ਨਾਲ ਜਿੱਤੀ, ਕਿਉਂ ਤੋਂ ਬਾਅਦ ਕੈਬਨਿਟ ਮੰਤਰੀ ਬਣੇ ਤੇ ਲਗਾਤਾਰ ਆਪ ਜੀ ਇਸ ਖੇਤਰ ਦੇ ਵਿੱਚ ਲੋਕਾਂ ਦੀਆਂ ਸੇਵਾਵਾਂ ਨਿਭਾਉਣ ਦੇ ਲਈ, ਲੋਕ ਸੇਵਾ ਦੇ ਲਈ ਹਮੇਸ਼ਾ ਹੀ ਹਾਜ਼ਰ ਰਹਿੰਦੇ ਹਨ। ਸਾਡੇ ਮੁੱਖ ਮਹਿਮਾਨ ਜੀ ਪਰੇਡ ਦਾ ਨਿਰੀਖਣ ਕਰਦੇ ਹੋਏ ਅੱਗੇ ਵਧਦੇ ਹੋਏ ਸਾਡੇ ਇਹ ਜਵਾਨ।
ਸਰ, ਇਹ ਦੇਖ ਲਿਆ ਕਰੋ ਮਨੀਸ਼।
ਸ਼੍ਰੀ ਸਵਪਨ ਸ਼ਰਮਾ ਜੀ, ਕੈਬਨਿਟ ਮੰਤਰੀ, ਲੋਕ ਨਿਰਮਾਣ ਵਿਭਾਗ punjab ਸਾਡੇ ਵਿੱਚ ਪਹੁੰਚ ਚੁੱਕੇ ਨੇ। ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ ਆਖਦੇ ਹਾਂ। ਨਿਰੀਖਣ ਕਰਨ ਦੇ ਲਈ ਹਿਮਾਂਸ਼ੂ ਜੈਨ ਅਤੇ ਪੁਲਿਸ ਕਮਿਸ਼ਨਰ ਲੁਧਿਆਣਾ ਸ਼੍ਰੀ ਸਵਪਨ ਸ਼ਰਮਾ ਜੀ, ਸਾਡੇ ਲਈ ਬੜੇ ਹੀ ਮਾਣ ਮੱਤੇ ਪਲ। 26 ਜਨਵਰੀ ਦਾ ਇਹ ਦਿਨ ਸਾਡੇ ਸਾਰਿਆਂ ਦੇ ਲਈ। ਵੱਧ ਵੋਟਾਂ ਦੇ ਨਾਲ ਜਿੱਤੀ ਚੋਣ ਤੋਂ ਬਾਅਦ ਕੈਬਨਿਟ ਮੰਤਰੀ ਬਣੇ ਤੇ ਲਗਾਤਾਰ ਆਪ ਜੀ ਇਸ ਖੇਤਰ ਦੇ ਵਿੱਚ ਲੋਕਾਂ ਦੀਆਂ ਸੇਵਾਵਾਂ ਨਿਭਾਉਣ ਦੇ ਲਈ, ਲੋਕ ਸੇਵਾ ਦੇ ਲਈ ਹਮੇਸ਼ਾ ਹੀ ਹਾਜ਼ਰ ਰਹਿੰਦੇ ਹਨ। ਸਾਡੇ ਮੁੱਖ ਮਹਿਮਾਨ ਜੀ ਪਰੇਡ ਦਾ ਨਿਰੀਖਣ ਕਰਦੇ ਹੋਏ ਅੱਗੇ ਵਧਦੇ।
ਸਰ, ਅੱਗੇ ਦੇਖ ਲਿਆ ਕਰੋ ਮਨੀਸ਼।
ਸ਼੍ਰੀ ਸਵਪਨ ਸ਼ਰਮਾ ਜੀ, ਕੈਬਨਿਟ ਮੰਤਰੀ, ਲੋਕ ਨਿਰਮਾਣ ਵਿਭਾਗ punjab ਸਾਡੇ ਵਿੱਚ ਪਹੁੰਚ ਚੁੱਕੇ ਨੇ। ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ ਆਖਦੇ ਹਾਂ ਨਿਰੀਖਣ ਕਰਨ ਦੇ ਲਈ। ਹਿਮਾਂਸ਼ੂ ਜੈਨ ਅਤੇ ਪੁਲਿਸ ਕਮਿਸ਼ਨਰ ਲੁਧਿਆਣਾ ਸ਼੍ਰੀ ਸਵਪਨ ਸ਼ਰਮਾ ਜੀ, ਸਾਡੇ ਲਈ ਬੜੇ ਹੀ ਮਾਣ ਮੱਤੇ ਪਲ। 26 ਜਨਵਰੀ ਦਾ ਇਹ ਦਿਨ ਸਾਡੇ ਸਾਰਿਆਂ ਦੇ ਲਈ। ਵੱਧ ਵੋਟਾਂ ਦੇ ਨਾਲ ਜਿੱਤੀ ਚੋਣ ਤੋਂ ਬਾਅਦ ਕੈਬਨਿਟ ਮੰਤਰੀ ਬਣੇ ਤੇ ਲਗਾਤਾਰ ਆਪ ਜੀ ਇਸ ਖੇਤਰ ਦੇ ਵਿੱਚ ਲੋਕਾਂ ਦੀਆਂ ਸੇਵਾਵਾਂ ਨਿਭਾਉਣ ਦੇ ਲਈ, ਲੋਕ ਸੇਵਾ ਦੇ ਲਈ ਹਮੇਸ਼ਾ ਹੀ ਹਾਜ਼ਰ ਰਹਿੰਦੇ ਹਨ। ਸਾਡੇ ਮੁੱਖ ਮਹਿਮਾਨ ਜੀ ਪਰੇਡ ਦਾ ਨਿਰੀਖਣ ਕਰਦੇ ਹੋਏ ਅੱਗੇ ਵਧਦੇ ਹੋਏ ਸਾਡੇ ਇਹ ਜਵਾਨ।